ਕਹਿੰਦੇ ਹੁੰਦੇ ਆ ਵੀ ਜਿਹੜਾ ਬੰਦਾ ਆਪਣੀ ਜ਼ਿੰਦਗੀ ਦੇ ਨਾ ਸੀਕਰੇਟ ਜਾਣੀ ਭੇਦ ਨਹੀਂ ਨਾ ਛੁਪਾ ਕੇ ਰੱਖਦਾ, ਉਹ ਖਤਾ ਖਾ ਜਾਂਦਾ। ਇੱਕ ਪਿੰਡ ਦੇ ਵਿੱਚ ਕੋਈ ਗਰੀਬ ਜਾਣੀ ਉਹਦੀ ਬੜੀ ਚਰਚਾ, ਜਿਵੇਂ ਉੱਥੇ ਨਾ ਜਿਵੇਂ ਆਪਾਂ ਨੂੰ ਹੁੰਦਾ ਵੀ ਵੱਡੇ ਵੱਡੇ ਮੰਤਰੀਆਂ ਨੂੰ ਵੀ ਫੋਟੋ ਫੋਟੋ ਖਿਚਾਉਂਦੇ ਆ ਜਾ ਕੇ ਵੀ ਅਸੀਂ ਮਿਲ ਕੇ ਆਈਏ। ਰਾਜਾ ਮੌਕੇ ਦਾ ਉਹ ਕਹਿੰਦਾ ਵੀ ਮੈਂ ਮਿਲ ਕੇ ਆਉਣਾ ਉਹ ਗਰੀਬ ਨੂੰ। ਹੁਣ ਉਹ ਮੌਕੇ ਦਾ ਰਾਜਾ ਸੀਗਾ ਪੁਰਾਣੇ ਖਿਆਲਾਂ ਦਾ, ਬੜਾ ਕੰਜੂਸ ਸੀ। ਉਹ ਤਾਂ ਉਹੀ ਇੱਕ ਸ਼ੋਹਰਤ ਦੇ ਮਾਰੇ ਆ ਗਿਆ ਮਿਲਣ, ਹਨਾ। ਗਰੀਬ ਨੂੰ ਚਾਅ ਚੜਿਆ, ਗਰੀਬ ਨੇ ਹੋਰ ਵੀ ਵਿਚਾਰੇ ਨੇ ਚਾਰ ਪੈਸੇ ਖਰਚ ਲਏ ਵੀ ਰਾਜੇ ਸਾਹਿਬ ਨੇ ਆਉਣਾ ਮੇਰੇ ਘਰੇ, ਰੰਗ ਰੂੰਗ ਕਰਾਇਆ ਹਨਾ, ਕਰਜ਼ਾ ਕੁਰਜ਼ਾ ਚੱਕਿਆ ਵੀ ਖਬਰ ਕੀ ਦੇ ਜੇ। ਪਰ ਉਹ ਰਾਜਾ ਕੰਜੂਸ ਪੁਰਾਣੇ ਖਿਆਲਾਂ ਦਾ ਜਦੋਂ ਉੱਥੇ ਮਿਲਣ ਆਇਆ ਨਾ, ਜਾਂਦਾ ਜਾਂਦਾ ਗਰੀਬ ਨਾਲ ਹੱਥ ਮਿਲਾਇਆ, ਗਰੀਬ ਦੀ ਮੁੱਠੀ 'ਚ ਨਾ ਚਾਰ ਆਨੇ ਫੜਾ ਦਿੰਦਾ। ਉਹ ਵਿਚਾਰਾ ਸੋਚਦਾ ਵੀ ਚਾਰ ਆਨੇ ਯਾਰ, ਪਰ ਉਹ ਗਰੀਬ ਵਿਚਾਰਾ ਕਿਸੇ ਨੂੰ ਪਤਾ ਨਾ ਲੱਗਣ ਦਿੱਤਾ ਵੀ ਕੀ ਦਿੱਤਾ ਰਾਜੇ ਨੇ, ਮੁੱਠੀ ਬੰਦੇ ਰੱਖਦਾ। ਦੂਏ ਦਿਨ ਉੱਠਦਾ, ਆਪਣੇ ਦਿਮਾਗ ਨਾਲ ਸੋਚ ਕੇ ਨਾ ਅਨਾਉਂਸਮੈਂਟ ਕਰਾ ਦਿੰਦਾ ਵੀ ਜੋ ਕੱਲ ਮੈਨੂੰ ਰਾਜਾ ਸਾਹਿਬ ਵਸਤੂ ਦੇ ਕੇ ਗਿਆ ਨਾ, ਮੈਂ ਵੇਚਣੀ ਆ, ਨਿਲਾਮ ਕਰਨੀ ਆ। ਲੋਕਾਂ ਨੂੰ ਆਇਆ ਵੀ ਕੋਈ ਰਾਜੇ ਨੇ ਦਿੱਤੀ ਯਾਰ, ਕੋਈ ਮਹਿੰਗੀ ਵਧੀਆ ਚੀਜ਼ ਹੋਊ, ਲੋਕ ਆ ਕੇ ਮੈਂ ਲੈਣੀ ਆ ਵੀ ਮੇਰਾ ਪੰਜ ਹਜ਼ਾਰ, ਮੇਰਾ ਦਸ ਹਜ਼ਾਰ, ਵੀਹ, ਬੋਲੀ ਲੱਗਣ ਲੱਗ ਗਈ ਪੱਚੀ। ਰਾਜੇ ਨੂੰ ਹੌਲੀ ਹੌਲੀ ਪਤਾ ਲੱਗਿਆ, ਦੱਸਿਆ ਲੋਕਾਂ ਨੇ ਵੀ ਤੁਹਾਡੇ ਵਾਲੀ ਚੀਜ਼ ਜੀ ਉਹ ਵੇਚ ਰਿਹਾ, ਨਿਲਾਮ ਹੋ ਰਹੀ ਆ। ਰਾਜੇ ਦੇ ਦਿਮਾਗ ਦਾ ਖਾਨਾ ਖੁੱਲਿਆ, ਮੈਂ ਤਾਂ ਚਾਰ ਆਨੇ ਦਿੱਤੇ ਸੀ, ਉੱਥੇ ਲੋਕਾਂ ਨੂੰ ਪਤਾ ਲੱਗੂ ਵੀ ਰਾਜਾ ਚਾਰ ਆਨੇ ਦੇ ਕੇ ਗਿਆ, ਮੇਰੀ ਬੜੀ ਹੱਦ ਗਾ। ਰਾਜਾ ਕਹਿੰਦਾ ਉਹਨੂੰ ਰੋਕੋ, ਉਹਨੂੰ ਕਹ ਮੁੱਠੀ ਬੰਦੇ ਰੱਖੇ, ਮੈਂ ਲੱਖ ਰੁਪਈਆ ਭੇਜਦਾ। ਤਾਂ ਕਿਸੇ ਨੇ ਕਿਹਾ ਸੀ ਜੇ ਬੰਦ ਆ ਤਾਂ ਲੱਖ ਦੀ ਆ, ਜੇ ਖੁੱਲ ਗਈ ਕੱਖ ਦੀ ਆ। ਪੜਦਾ ਬਹੁਤ ਵੱਡੀ ਚੀਜ਼ ਹੁੰਦੀ ਆ।